ਮੈਂ ਸਿੱਧਾ ਕਹਿਣਾ ਇਹਨੇ ਚੋਰ ਜੀ ਚੋਰ।
ਤੇ ਮੈਂ ਥੋੜੀ ਚੋਰ ਆ।
ਮੈਂ ਸਿੱਧਾ ਕਹਿਣਾ ਸੌ ਲੱਗੇ ਮੈਂ ਕਹਿ ਵੀ ਦੇਣਾ ਵਾ ਮੈਂ ਰੋਲਾ ਪਾ ਦੇਣਾ ਮੈਂ ਹੈ ਵੀ ਏਦਾਂ ਦਾ।
ਤੇ ਮੇਰੇ ਕੋਲ ਕਿਹੜਾ ਹੈਗਾ ਵਾ? ਸਾਈਕਲ ਗੁੰਮ ਗਿਆ ਵਿਚਾਰਾ
ਮੈਂ ਕਹਿ ਦੇਣਾ ਮੈਂ ਕਿਹਾ ਇਹ ਚੋਰ ਚੋਰ ਆ ਮੈਂ।
ਕੌਣ ਚੋਰ?
ਨਹੀਂ ਤੂੰ ਸਾਈਕਲ ਨਾਲ ਕੱਦੂ ਕਰਨਾ ਹੈ?
ਦੋਸਤੋ ਅਸੀਂ ਆਏ ਸੀਗੇ ਘਰੇ ਤੇ ਸਾਰੇ ਜਣੇ ਬਿਜ਼ੀ ਬੈਠੇ ਆ Sandhu ਦਾ ਸਾਈਕਲ ਖੜਾ ਕਰੇ ਤੇ ਉਹਦੀ ਮੰਮੀ ਨੇ ਸਟ੍ਰਿਕਟਲੀ ਕਿਹਾ ਸੀ ਵੀ ਉਹਦਾ ਸਾਈਕਲ ਚਾਹੀਦਾ ਵਾ ਸਾਨੂੰ ਵੀ ਮੁੰਡਾ ਗੁੰਮ ਤਾਂ ਗੁੰਮ ਸੀ ਸਾਨੂੰ ਸਾਈਕਲ ਚਾਹੀਦਾ। ਨਹੀਂ ਦੋਸਤੋ ਮਜ਼ਾਕ ਸੀਗਾ। ਆਪਾਂ ਇਹਦਾ ਸਾਈਕਲ ਚੜਾਉਣ ਲੱਗੇ ਆ ਕੋਠੇ। ਆਪਾਂ ਦੇਣਾ ਇਹਨੂੰ ਡਰਾ। ਦੀਦੀ ਦੱਸਣਾ ਨਹੀਂ ਤੇ ਜਮਾ ਵੀ ਹੱਸਣਾ ਵੀ ਨਹੀਂਗਾ
ਚੰਗਾ। ਚੰਗਾ। ਮੇਰਾ ਹਾਸਾ ਨਿਕਲ ਜਾਂਦਾ ਪਰ ਮੇਰੇ ਤੋਂ ਪਰੇ ਪਰੇ ਹੀ ਗੱਲ ਕਰ ਲਿਓ ਤੁਸੀਂ। ਇੱਥੋਂ ਤੋਂ ਦਿਖ ਜਾਣਾ।
ਐਵੇਂ ਦੱਸਦਾ ਵਾ।
ਕੋਠੇ ਚੜ ਜੂ।
ਬਿਲਕੁਲ ਚੜਾਉਂਗਾ ਚੀਚੀ ਦੇ।
ਧਿਆਨ ਨਾਲ ਉੱਤਰ। ਧਿਆਨ ਨਾਲ ਬਾਈ ਧਿਆਨ ਨਾਲ। ਆ ਤੁਹਾਡੀ ਦੀ ਚੱਲ ਇਹ Sandhu ਵਾਂਗ ਢੀਠ ਐ ਮਨਿੰਦਰ।
ਚੱਲ ਤਲਾ ਸਾਲਿਆ। ਤੂੰ ਤਾਂ ਹੀ ਵੱਡੇ ਵੱਡੇ ਸੁਧਾਰੇ ਨੇ।
ਇੱਥੇ ਹੀ ਰਹਿਣ ਦੇਣਾ ਵਾ। ਟਾਇਰ ਟੂਰ ਮਾੜਾ ਮੋਟਾ ਵੀ ਦਿਖੇ ਨਾ।
ਉੱਪਰ ਚੜਾਉ
ਜਾਂ ਤਾਂ ਕਵਰ ਕਰ ਦੇ ਇਹਨੂੰ ਕਿਸੇ ਚੀਜ਼ ਨਾਲ ਨਾ।
ਕੀਤਾ ਕਵਰ ਮੈਂ ਉੱਪਰ ਚੜਾਉਣ ਲੱਗਾ ਹਜੇ।
ਅੱਛਾ ਅੱਛਾ ਉੱਪਰ ਚੜਾਏਗਾ ਮੈਂ ਕਿਤੇ ਇੱਥੇ ਹੀ ਰਹਿਣ ਦੇਣਾ। ਹੁਣ ਇਹ ਨਾ ਕਹੀ ਮੈਂ ਕਮਰੇ 'ਚ ਰੱਖਣ ਚੱਲਿਆ। ਆਰਾਮ ਨਾਲ ਆਰਾਮ ਨਾਲ।
ਸੋਚਣ ਦੇ ਆ।
ਵੀਰੇ ਆਰਾਮ ਨਾਲ। ਹਾਂ ਬਸ ਠੀਕ ਆ। ਮੁੜ ਕੇ ਲੋੜਾ ਔਖਾ ਹੋ ਜਾਣਾ।
ਆਪੇ ਲਈ ਜਾਊਗਾ ਤੇ ਜਾਣ ਨਹੀਂ ਨਾ ਦੇਣਾ ਘਰੇ।
ਇੱਥੇ ਰਹੂਗਾ ਉਹ ਫਿਰ?
ਹਾਂ।
ਚੱਲ ਅਮਰ ਨੇ ਇੱਥੇ ਰਹਿਣਾ?
ਕਹੀ ਤਾਂ ਜਾਂਦਾ ਉਹਨੂੰ ਮੈਂ।
ਚੱਲ ਵਧੀਆ ਗੱਲ ਆ। ਰੌਣਕ ਲੱਗੀ ਰਹੂਗੀ। ਕੱਪੜਿਆਂ ਦਾ ਰੈਕ ਅੰਦਰ ਕਰ ਦੇ ਮੰਮਾ ਬੋਲਣ ਤੇ ਬਾਅਦ ਚ। ਰੈਕ ਤਰੇਲ ਪੈ ਜਾਣੇ ਅੰਦਰ ਕਰ ਦਿੰਦਾ।
ਸਾਈਕਲ ਤਾਂ ਦੇਖਦਾ।
ਨਹੀਂ ਨਹੀਂ। ਮੈਂ ਹੁਣ ਪਤੀਲਾ ਨੀਚੇ ਹੁਣ।
ਚਲੋ ਪਤੀਲਾ ਕੱਢੀਏ ਦੋਸਤੋ ਅਸੀਂ ਤਾਂ ਪਤੀਲਾ ਲੈ ਅਸੀਂ ਤਾਂ ਪਤੀਲਾ ਲੈਣ ਆਏ ਸੀ ਸੋਚਿਆ prank ਕਰ ਲੈਂਦੇ ਆ।
ਕੰਮ ਜਿਹੜਾ ਕਰਨਾ ਸੀ ਉਹ ਕਰੀ ਹੁਣ।
ਬਾਅਦ ਚੋਂ ਮਿਲਦੇ ਦੋਸਤੋ ਚਲੋ। ਕੀ ਹੋਇਆ?
ਸਾਈਕਲ ਕਿੱਥੇ ਆ Sandhu ਦਾ?
ਘਰੇ ਹੋਊਗਾ ਭਰਾਵਾ ਘਰੇ ਹੋਊਗਾ।
ਕਰੇ ਹੈ ਨਹੀਂ
ਸੌ ਲੱਗੇ ਘਰੇ ਨਹੀਂ ਹੈਗਾ ਮੈਂ ਤਾਂ
ਮੰਮੀ ਤੁਸੀਂ ਲਗਾਇਆ। ਇਹ ਮੰਮੀ ਲਗੋ ਕੇ ਗਈ ਆ।
ਹਾਂਜੀ ਵੀਰੇ।
ਦੋਸਤੋ ਕੀ ਹੋ ਗਿਆ?
ਉਹ ਕਿੱਥੇ ਆ ਸਾਈਕਲ?
ਆਂਟੀ ਮੈਨੂੰ ਪਤਾ ਦਿਮਾਗ 'ਚ ਕੀ ਆ ਰਿਹਾ। ਇਹਨਾਂ ਨੂੰ ਤਾਂ ਨਹੀਂ ਬੋਲਦੇ ਭਰਾਵਾ ਅੰਦਰ ਕਿੱਥੇ ਵੜਨਾ?
ਕੋਈ ਪਤਾ ਥੋੜੀ ਲੱਗਦਾ ਗਵਾਂਢੀ
ਉਹ ਗੇਟ ਤਾਂ ਲੱਗਾ ਸੀ।
ਇਹਦੇ ਮੰਗਰ ਤਾਂ ਨਹੀਂ ਲੁਕੋਇਆ।
ਉਹ ਪਾਗਲ ਲੁਕਾਉਣਾ ਕਿਹਨੇ ਆ?
ਨੋ ਹੀ ਦੇਖਿਆ ਬੱਬਾ ਦੱਸ ਦੇ ਯਾਰ ਮੇਰੇ ਉਹ ਘਬਰਾਹਟ ਚ ਪਾਈ ਜਾਂਦਾ ਤੂੰ।
ਮੈਂ ਤੇਰੇ ਸਾਈਕਲ ਨੂੰ ਹੱਥ ਵੀ ਨਹੀਂ ਲਾਇਆ ਕਾਕਾ ਨਾ ਮੈਂ ਤੇਰਾ ਸਾਈਕਲ ਦੇਖਿਆ।
ਮੈਂ ਕਾਹਨੂੰ ਯਾਰ ਤੂੰ ਘਬਰਾਹਟ ਚ ਪਾਈ ਜਾਂਦਾ।
ਸੌ ਲੱਗੇ ਮੈਂ ਵੀ ਅੰਦਰ ਆ ਕੇ ਦੇਖਿਆ ਮੈਂ ਕਿਹਾ ਹਾਏ ਸਾਈਕਲ ਤਾਂ ਹੈ ਨਹੀਂ Sandhu ਦਾ।
ਆ ਉਹਦੇ ਤੇ ਮੰਮੀ ਨੇ ਉਹ ਜਿਹੜਾ ਪਤੀਲਾ ਲੈਣਾ ਉਹਦੇ ਵੀ ਨਹੀਂ ਸੀਗਾ ਮੈਂ ਧਿਆਨ ਨਹੀਂ ਦਿੱਤਾ।
ਗੇਟ ਤਾਂ ਬੰਦ ਸੀਗਾ ਪਰ ਜੇ ਅੰਦਰ ਹੁੰਦਾ ਤਾਂ ਗੇਟ ਤਾਂ ਬੰਦ ਸੀ।
ਓਏ ਓਏ Sandhu ਦਾ ਸਾਈਕਲ ਮੇਰੇ ਤਾਂ ਪੁੱਛ ਲੋ ਚਪੇੜਾ ਬੜੀਆਂ ਪੈਣੀਆਂ ਨੇ ਸੌ ਲੱਗੇ।
ਉਹ ਯਾਰ ਮੇਰੇ
ਮਨਿੰਦਰ ਦੀ ਮੰਮੀ ਨੇ ਮੇਰੀ ਜ਼ਿੰਮੇਵਾਰੀ ਲਾਈ ਆ ਵੀ ਉਹਦਾ ਸਾਈਕਲ ਐਵੇਂ ਕਿ
ਆਂਟੀ ਮੇਰੀ ਗੱਲ ਸੁਣ
ਚਲ ਮੈਨੂੰ ਕੋ ਕਹੀ ਜਾਂਦੇ ਮੈਂ ਥੋੜੀ
ਜਦੋਂ ਮੈਂ ਤੈਨੂੰ ਪੁੱਛਿਆ ਸੀ ਮੈਂ ਅੰਦਰ ਕਰ ਲਿਆ ਸਾਈਕਲ ਤੂੰ ਕਹਾ ਹਾਂ ਮੈਂ ਕਰ ਲਿਆ।
ਯਾਰ ਗੱਲ
ਮੈਂ ਥੋੜੀ ਕੀਤਾ ਇਹਨੇ ਕੀਤਾ ਸੀ।
ਕਿੱਥੇ ਨਹੀਂ ਜਾਊਗਾ
ਓਏ ਚੁੱਪ।
ਓਏ prank ਕਰੀ ਜਾਂਦੇ ਤੁਸੀਂ।
ਕਿਤੇ ਨਹੀਂ ਜਾਂਦਾ ਨਹੀਂ ਕਰਦੇ ਨਹੀਂ ਮੈਂ ਦੱਸਦਾ ਕਿੱਥੇ ਆ ਮੈਂ ਦੱਸਦਾ
ਓਏ ਜਦੋਂ prank ਕਰਦੇ ਮੈਂ ਉਹਦੇ ਹੱਸਣ ਤੋਂ ਪਤਾ ਲੱਗ ਗਿਆ ਆ ਨੇ ਆਂਟੀ ਹੱਸੀ ਜਾਂਦੇ। prank ਕਰਦੇ ਪਏ ਆ।
ਉਹ ਬਾਬੇ ਮੈਂ ਘਰੇ ਨਹੀਂ ਆਇਆ।
ਨਹੀਂ ਨਹੀਂ ਲੁਕੋਇਆ ਨਹੀਂਗਾ ਮੈਂ ਦੱਸਦਾ।
ਉਹ ਲੱਭ ਲਾ ਭਰਾਵਾ ਤੈਨੂੰ ਜਿੱਥੇ ਲੱਭਦਾ prank ਦਾ ਲੱਗਾ।
ਓ ਯਾਰ ਗੱਲ ਤਾਂ ਸੁਣ ਲਓ prank ਕੀ ਕਰਨਗੇ ਇੱਥੇ ਇੰਨਾ ਕੁ ਤਾਂ ਘਰ ਆ।
ਆਹੋ।
ਮੇਰੀ ਗੱਲ ਸੁਣੋ। ਓ ਯਾਰ ਆਹ ਕੈਮਰਾ ਵਾ ਯਾਰ ਪਤਾ ਲੱਗ ਜੂਗਾ ਸਾਨੂੰ।
ਸਾਈਕਲ ਨਾਲ ਇੱਦਾਂ
ਓਏ ਬੈਠੇ ਤਾਂ ਬਾਹਰ ਆ ਯਾਰ ਗੇਟ ਲਾ ਕੇ ਆਈ। ਉਹ ਰੀਤ ਲਾ ਰੀਤ ਗੇਟ ਲਾ ਕੇ ਔਰ ਕੁਛ ਚੱਕਿਆ ਜਾਵੇ ਹੁਣ।
ਅਗਰ ਕੈਮਰੇ 'ਚ ਨਾ ਆਇਆ ਆਪਣਾ ਨਾਂ ਦੇ ਕੋਈ
ਗਾਇਸ ਸਾਡਾ ਸਾਈਕਲ ਚੱਕਿਆ ਗਿਆ ਇਸ ਤੇ ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਬਹੁਤ ਦਾ ਚੱਕਿਆ ਗਿਆ।
ਹਾਂ Sandhu ਨੇ ਤਾਂ ਪਾ ਲਏ ਬੂਟ ਫਟਾਫਟ ਸਾਈਕਲ ਤੇ ਲੱਭ ਲੈ
ਮੈਂ ਤਾਂ ਘਰੇ ਚੱਲਾ।
ਕਿਉਂ ਸਾਈਕਲ?
ਮੈਂ ਤਾਂ ਕਹਿ ਦੇਣਾ ਮੇਰੇ ਕੋਲ ਉਹਨਾਂ ਨੇ ਗਵਾਤਾ।
ਤੈਨੂੰ ਘਰ ਦੇ ਵਾੜ ਤੈਨੂੰ ਘਰ ਦੇ ਵਾੜ ਲੈਣਗੇ?
ਅਸੀਂ ਰੋੜੀ ਕਿਉਂ ਹੈ
ਹਾਂ ਮੇਰੇ ਕਹਿਣਗੇ ਚੱਲ ਨਵਾਂ ਲਿਆ ਦਾਂਗੇ।
ਚੱਲ ਫਿਰ ਲੈ ਲੈ ਨਵਾਂ ਚੱਲ
ਹੈਲੋ ਕੋਈ ਨਹੀਂ ਨੱਕ 'ਚ ਖੜ ਕੇ ਪੈਸੇ ਵੱਟਣੇ ਵੱਟ ਲੂ ਦਾ ਪਾਪਾ।
ਓਏ ਚੱਲ ਸਾਨੂੰ ਵੀ ਛੱਡ ਦੀ ਫਿਰ ਜੇ ਛੱਡਣ ਜਾ ਰਿਹਾ ਜਲਦੀ ਚੱਲ ਮੇਰੇ ਪਾਪਾ ਬੋਲ ਰਹੇ ਨੇ ਯਾਰ।
ਹਾਏ ਐ ਨਹੀਂ ਹੁੰਦਾ ਵੀਰੇ ਉਹ ਤਾਂ ਕੁਰਸੀ ਤੇ ਬੈਠਾ। ਓਏ ਆ ਦੇ ਦੋ ਯਾਰ ਕਾਹਨੂੰ ਮੈਂ ਬੂਟ
ਫੋਨ ਆ ਗਿਆ
ਜਾ ਭੱਜ ਜਾ ਫਿਰ ਤੂੰ
ਮਾਰਦਾ ਫੋਨ ਤੇ
ਵੀਰੇ ਆਈ ਡ੍ਰੌਪ ਹੋ ਨਹੀਂ ਰਹੀਆਂ।
ਪਤਾ ਨਹੀਂ। ਯਾਰ ਸਾਈਕਲ ਚਕਾ ਲਿਆ ਵਾ।
ਹੁਣ ਫਿਰ ਵੀਰੇ ਯਾਰ ਲੈ ਮੈਂ ਕੈਮਰੇ 'ਚ ਦੇਖਦੀ ਇੱਕ ਮਿੰਟ ਰੁਕੋ। ਕੈਮਰੇ 'ਚ ਦੇਖਦੀ ਹਾਂ ਮੈਂ।
ਕਿਉਂ ਭਰਾਵਾ prank ਕਰਨ ਲੱਗਾ ਮੇਰੇ ਨਾਲ prank ਯਾਰ ਤੁਸੀਂ ਆ।
ਉਹ ਤੇਰੇ ਸਾਹਮਣੇ ਉਹ ਤੇਰੇ ਨਾਲ ਸੀਗੇ ਕਿ ਨਹੀਂ?
ਸੱਚੀ ਮਜ਼ਾਕ ਨਹੀਂ ਸੱਚੀ ਦੱਸੋ ਯਾਰ। ਵੀਰੇ ਤੂੰ ਕਿੰਨੇ ਵਜੇ ਆਇਆ ਵਾ?
ਹੈ ਨਹੀਂਗਾ
ਤੂੰ ਟਾਈਮ ਦੱਸ ਮੈਨੂੰ ਇੱਕ ਵਾਰ।
ਮੈਂ ਆਇਆ ਸਾਢੇ ਸਾਢੇ ਕੁ ਸੱਤ ਕੁ ਵਜੇ ਆਇਆ ਮੈਂ।
ਸਾਢੇ ਸੱਤ ਵਜੇ?
ਓਏ ਇੱਧਰ ਦੇਖੋ ਇੱਧਰ ਹੋਊਗਾ ਪੱਕਾ
ਸੱਤ ਤੀਹ ਤੇ ਮੈਂ ਆਇਆ।
ਸਾਢੇ ਸੱਤ ਆਇਆ ਤੂੰ ਸਾਈਕਲ ਤੇ
ਦੋਸਤ ਇੱਧਰ ਦੇਖਣ ਚੱਲਦੇ ਆ। ਇੱਥੇ ਵੀ ਆ ਨਹੀਂਗਾ
ਦੇਖ ਲੈਣ ਦੇ ਮੈਨੂੰ
ਆ ਕੀ ਦਾ ਖੜਾ?
ਆ ਨਹੀਂਗਾ
ਗਾਇਸ ਮੇਰੀ ਗੱਲ ਸੁਣੋ ਚੋਰਾਂ ਦੇ ਘਰੇ ਚੋਰੀ ਹੋ ਚੁੱਕੀ ਆ।
ਕਿੱਥੇ ਆ
ਚੁੱਪ ਚੁੱਪ ਚੋਰਾਂ ਦੇ ਘਰੇ ਚੋਰੀ।
ਓਏ ਚੋਰੀ ਹੋ ਗਈ। ਓਏ ਚੋਰੀ ਹੋ
ਹਾਂਜੀ।
ਓਏ ਸੱਚੀ ਨਹੀਂ ਹੈਗਾ
ਮੈਂ ਕਹਿ ਰਿਹਾ ਗਵਾਂਢੀ
ਵੀਰੇ।
ਸੌ ਲੱਗੇ Sandhu ਨੇ ਸਾਰੇ ਘਰ ਫੋਲ ਆਂਦੇ ਆ।
ਚੋਰਾਂ ਦੇ ਘਰ ਚੋਰੀ ਹੋ ਗਈ।
ਇਹ ਤਾਂ ਅੱਗੇ ਤੇਜ਼ ਕਰ ਦੋ ਜੀ ਫੁੱਲ ਅੱਗੇ ਕਰ ਦੋ।
ਵੀਰੇ prank ਕਰ ਰਹੇ ਆ
ਕਿੰਨੇ ਵਜੇ ਤੱਕ ਨਾ ਉਹ ਤਾਂ ਦੇਖਦੀ ਹਾਂ
ਪੂਰਾ ਹਨੇਰਾ ਪੈ ਗਿਆ ਸੀਗਾ ਹਨੇਰਾ ਪੈ ਗਿਆ
ਹਨੇਰਾ ਹੀ ਆ ਵੀ।
ਵੀਰੇ ਸਾਈਕਲ ਵੀਰੇ ਸਾਈਕਲ ਗਿਆ।
ਮੈਂ ਕਹ ਰਿਹਾ ਸਵੇਰੇ ਕੱਢ ਲੂੰ ਮੈਂ ਸਾਈਕਲ ਹਾਂ ਇਹਦਾ ਸਾਈਕਲ ਚੋਰੀ ਹੋ ਗਿਆ ਗੁਰਪ੍ਰੀਤ ਮੈਂ ਆਪਣੇ ਘਰੋਂ ਚੋਰ ਕੱਢਤਾ ਮੈਂ ਇੱਥੋਂ ਕੀ ਕੱਢਣਾ
ਓਏ ਉਹ ਕਿੱਥੇ ਪਿਆ ਵੀਰੇ ਇਹਨਾਂ ਨੂੰ ਕਹਿਣਾ prank ਕਰੀ ਜਾਂਦੇ
ਉਹ ਕਿੱਧਰ ਗਈ ਜਾਂਦਾ
ਦੱਸ ਯਾਰ ਕਿੱਥੇ ਆ ਉਹੀ ਮਾਰੀ ਜਾਂਦਾ ਯਾਰ
ਭਰਾਵਾ ਮੈਂ ਤੇਰੇ ਨਾਲ।
ਤੁਹਾਡਾ ਕੀ ਪਤਾ
ਸਾਈਕਲ ਕੱਢਾ ਗਲੀ ਵਾਲਿਆ। ਦੋਸਤ ਐਵੇਂ ਕਿਸ ਮਾਰੀ ਜਾਂਦੇ ਬਲੱਡ ਚ ਕੋਲ ਸਾਈਕਲ ਤਾਂ ਕੋਠੇ ਖੜਾ। ਕੀ ਹੋ ਗਿਆ?
ਚੋਰਾਂ ਦੇ ਘਰੇ ਚੋਰੀ ਹੋ ਗਈ।
ਦੀਂਦਾ ਨਹੀਂ ਸਾਲਿਆ ਤੂੰ।
ਘਰੇ ਚੋਰੀ ਹੋ ਗਈ।
ਦੋਸਤੋ ਪਾਰਕ ਔਰ ਪਾਰਕ।
ਉਹ ਕਹਿੰਦਾ ਮੈਂ ਸਵੇਰੇ ਲੱਭ ਕੇ ਦਊਂਗਾ ਹੁਣ ਮੈਨੂੰ ਘਰੇ ਛੱਡ
ਯਾਰ ਮੈਂ ਲੱਭ ਦੂੰਗਾ ਯਾਰ ਮੈਂ ਕਹਿ ਰਿਹਾ ਮੇਰੀ ਗਾਰੰਟੀ ਹੈ।
ਲੁੱਕ ਚੋਰ ਆਈ ਸੀ
ਚੱਲ ਯਾਰ ਚੱਲ ਯਾਰ ਮੋਟੇ ਤੈਨੂੰ ਪਤਾ ਨਹੀਂ ਲੱਗ ਰਿਹਾ ਪਾਪਾ ਬੋਲ ਰਹੇ ਆ।
ਆਪ ਜਰ ਤੇਰੇ ਪਾਪਾ ਬੋਲੇ ਆ ਗਿਆ ਜਾ ਆਇਆ
ਉਧਰ ਡੈਡੀ ਨਹੀਂ ਹੋਗਾ ਡੈਡੀ ਨੂੰ ਦੇਖ ਲੱਗੇ ਤੇਰਾ ਡੈਡੀ।
ਓਏ ਸਾਈਕਲ ਦੇ ਚੌਕਾ ਮੈਂ ਦੱਸਦਾ ਮੈਂ ਰੋਲਾ ਪਾ ਦੇਣਾ।
ਇੰਨਾ ਨਹੀਂ ਲੁਕੋਇਆ ਹੋਣਾ ਵਾ ਤੇ ਮੈਂ ਥੋੜੀ ਚੋਰ ਆ।
ਮੈਂ ਸਿੱਧਾ ਕਹਿਣਾ ਇਹਨੇ ਚੋਰ ਜੀ ਚੋਰ। ਮੈਂ ਸਿੱਧਾ ਕਹਿਣਾ ਸੌਣ ਲੱਗੇ ਮੈਂ ਕਹਿ ਵੀ ਦੇਣਾ ਵਾ ਮੈਂ ਰੋਲਾ ਪਾ ਦੇਣਾ ਮੈਂ ਹੈ ਵੀ ਏਦਾਂ ਦਾ।
ਤੇ ਮੇਰੇ ਕੋਲ ਕਿਹੜਾ ਹੈਗਾ ਵਾ? ਸਾਈਕਲ ਗੁੰਮ ਗਿਆ ਵਿਚਾਰਾ
ਮੈਂ ਕਹਿ ਦੇਣਾ ਮੈਂ ਕਿਹਾ ਇਹ ਚੋਰ ਚੋਰ ਆ ਮੈਂ
ਕੌਣ ਚੋਰ ਆ?
ਹਾਏ ਵਿਚਾਰਾ ਰੋਣਾ ਕਿਆ ਹੋ ਗਿਆ ਉਹਦੇ ਅੱਖਾਂ 'ਚ ਪਾਣੀ ਆ ਗਿਆ ਏ।
ਆ ਲੜਾ
ਹਾਏ ਰੋਈ ਨਾ ਪੁੱਤ ਕੋਈ ਨਾ ਸਾਈਕਲ ਲਿਆ ਦਾਂਗੇ।
ਹਾਂ ਹਾਂ ਲੱਭ ਲਾਂਗੇ ਕੋਈ ਨਾ ਆ ਜਾ।
ਕੋਈ ਨਾ ਕੋਈ ਨਾ ਸਾਈਕਲ ਸਾਈਕਲ ਆ ਜਾਊਗਾ।
ਸਾਰੇ ਲੈ ਕੇ ਗਏ ਚੱਲ ਲੈ ਲੈ ਇੱਧਰ ਨੂੰ ਦੇਖ ਕੇ ਨੂੰ ਲੱਗਦਾ ਇੱਧਰ ਨੂੰ ਹੋ ਗਏ
ਕਰ ਜਾਣਾ
ਉਹਦੀ ਪਾ ਲਾ ਰੀਤ ਵਾਲੀ ਪਾ ਜਾ ਤੂੰ ਰੀਤ ਵਾਲੀ ਪਾ ਜਾ ਰੀਤ ਤੇਰੀ ਪਾ ਲੂ ਫੇਰ ਹੁਣ
ਹਾਏ। ਗਾਈਸ ਸਾਨੂੰ ਪਤਾ ਇਹਦਾ ਸਾਈਕਲ ਕਿੱਥੇ ਆ ਇਹਦਾ ਸਾਈਕਲ ਸਾਡੇ ਕੋਠੇ ਤੇ ਪਿਆ ਵਾ।
ਸਾਈਕਲ ਗੁੰਮ ਗਿਆ।
ਸਾਨੂੰ ਹੁਣ ਪਤਾ ਲੱਗਿਆ ਵਾ ਉਹ ਤਾਂ ਹੋ ਗਿਆ ਹੋ ਗਿਆ ਬੰਦੇ ਸਾਡੇ ਹੋ ਗਏ ਸਾਈਕਲ ਲੱਭਣ।
ਨਹੀਂ ਆਹੋ
ਮੈਂ ਰੋਣ ਲੱਗ ਗਿਆ ਨਾ
ਉਹ ਤਾਂ ਰੋਣ ਲੱਗ ਗਿਆ ਵਿਚਾਰੇ ਦੇ ਅੱਖਾਂ 'ਚ ਪਾਣੀ ਆ ਗਿਆ।
ਨਹੀਂ ਉਹ ਨਹੀਂ ਰੋਂਦਾ ਉਹ ਕਹਿੰਦਾ ਕੋਈ ਨਾ ਮੇਰੇ ਪਾਪਾ ਨੇ ਦਵਾ ਦੇਣਗੇ
ਹਾਂ ਹੁਣ ਅੱਖਾਂ 'ਚ ਪਾਣੀ ਆ ਗਿਆ ਉਹਦੇ।
ਆ ਗਿਆ ਦੀਦੀ।
ਹੁਣ ਉਹਨੂੰ ਸੀਰੀਅਸ ਹੋ ਗਿਆ ਨਾ ਹੁਣ ਉਹ
ਹਾਂ ਹੁਣ ਉਹਨੂੰ ਐ ਲੱਗਦਾ ਸਾਰੇ ਘਰ ਅਸੀਂ ਫੋਨ ਲਈ ਕਿਤੇ ਨਹੀਂ ਮਿਲਿਆਗਾ ਸਾਈਕਲ ਹੈਗਾ ਵਾ ਸਾਈਕਲ ਹੈਗਾ ਕੋਠੇ ਤੇ ਠੀਕ ਹੈ।
ਸਾਰੇ
ਕੋਠੇ ਤੇ ਰੱਖਿਆ
ਪਹਿਲਾਂ ਵੀ ਪਹਿਲਾਂ ਵੀ ਪਹਿਲਾਂ ਵੀ ਅਸੀਂ ਬਣਾਇਆ ਸੀਗਾ ਮੈਂ ਤੇ ਮਨਿੰਦਰ ਸੀਗੇ।
ਬਸ ਆਪਾਂ ਵੀ prank ਕਰ ਰਹੇ ਹਾਂ ਇਹਨਾਂ ਦੇ ਨਾਲ।
ਹਾਂ
ਕਾਕੂ ਵੀਰੇ ਪਤਾ ਨਹੀਂ
ਨਹੀਂ ਤੂੰ ਸਾਈਕਲ ਨਾ ਕੱਦੂ ਕਰਨਾ। ਹੈ?
prank ਕਰੀ ਜਾਂਦਾ ਭਰਾਵਾ ਦੇ ਦੋ।
ਮੈਂ ਤਾਂ ਰੌਲਾ ਮੈਂ ਹੀ ਪਾਇਆ ਨਾ ਮੈਨੂੰ ਨਹੀਂ ਪਤਾ ਕਿ ਸੱਚੀ ਕਹਿੰਦੀ ਆ ਮੈਨੂੰ ਨਹੀਂ ਪਤਾ ਸਾਈਕਲ ਕਿੱਥੇ ਆ।
ਸਾਈਕਲ ਗੁੰਮ ਗਿਆ
ਚੱਲ ਫੇਰ ਮੈਨੂੰ ਛੱਡ ਕੇ ਛੱਡ ਗਿਆ
ਓਏ ਕੁੜੀਏ।
ਚਲੋ ਚੱਲ ਛੱਡ ਕੇ ਆਵਾਂ।
ਚੱਲ ਆਇਆ
ਤੇ ਫਿਰ ਸਾਈਕਲ ਦਾ ਕੀ ਕਰਾਂਗੇ
ਵੀਰੇ ਘਰੇ ਕੁੱਟ ਨਹੀਂ
ਜਾਂ ਐਕਟਿਵਾ ਤੇ ਛੱਡਿਆ।
ਉਹ ਕਿਤੇ ਨਹੀਂ ਕੁਛ ਹੁੰਦਾ।
ਤੁਹਾਡੀ ਮੰਮਾ ਨੇ
ਘਰਦਿਆਂ ਨੇ ਕਹਿਣਾ ਕੋਈ
ਹਾਏ ਜੇ
ਸਪੈਸ਼ਲ ਕਿਹਾ ਸੀ ਮੇਰੇ ਮੁੰਡੇ ਦਾ ਸਾਈਕਲ
ਨਹੀਂ
ਹਾਏ ਜੇ ਜੇ ਤੈਨੂੰ ਸਵੇਰੇ ਨਾ ਭੇਜਿਆ ਘਰਦਿਆਂ ਨੇ ਨਾਗਿਨ ਡਾਂਸ ਕੌਣ ਕਰੂਗਾ?
ਕੀ ਸਵੇਰੇ ਨਾ ਭੇਜਿਆ ਮਤਲਬ?
ਨਹੀਂ ਸਾਡਾ ਫਿਰ ਕੰਮ ਰਹਿ ਜਾਣਾ ਨਾ ਨਾਲੇ।
ਫੇਰ ਕੀ ਆਇਆ ਮੈਂ ਫੇਰ ਕੀ ਆ, ਮੈਂ ਸਟੇਸ਼ਨ ਤੇ ਜਾ ਕੇ ਸੋ ਜਾਊਂ।
ਤੂੰ ਓਏ ਦੇਖੀ ਕੁੱਤਾ ਵੇ ਭਰਾਵਾ।
ਚੱਲ
ਮਤਲਬ ਜੇ ਤੈਨੂੰ ਪ੍ਰੋਗਰਾਮ ਤੇ ਨਾ ਆਉਣ ਦਿੱਤਾ ਫੇਰ ਆ ਗੰਦੀ ਆ
ਫੇਰ
ਨਹੀਂ ਉਹ
ਗੱਡੀ ਉੱਤੇ
ਉਹ
ਪ੍ਰੋਗਰਾਮ ਤੇ ਆ
ਕੱਪੜੇ ਗੰਦੇ ਕਰੇ
ਯਾਰ ਉਹਨਾਂ ਨੇ ਯਾਰ ਮੈਨੂੰ ਮੈਨੂੰ ਰਾਤ ਨੂੰ ਉਹਨਾਂ ਨੇ ਕੱਢ ਦੇਣਾ ਠੀਕ ਆ
ਵੀਰੇ ਪ੍ਰੋਗਰਾਮ ਤੇ ਆ ਜੀ ਮੈਨੂੰ ਰਾਤ ਨੂੰ ਤੇ
ਫਿਰ ਤੂੰ ਇੱਥੇ ਆ ਜੀ
ਮੈਂ ਇੱਧਰ ਆ ਜਾਊਂਗਾ ਹੋਰ ਕਿਉਂ ਸਾ ਹੋਰ ਕਿਉਂ ਸਾਦਾ
ਫੇਰ ਤੇ ਆ ਜਾਊਂਗਾ ਆਏ ਦੇਖ ਆ ਸੁਣ ਲਓ ਇਹਦੇ ਮੰਮੀ ਡੈਡੀ।
ਚੱਲ ਪਾਣੀ ਪੀ ਕੇ ਲੈ
ਆਂਟੀ ਆਂਟੀ ਕੇ ਦੀਦੀ ਸੁਣ ਲਓ।
ਬਾਏ ਬਾਏ
ਬਾਏ ਸਵੇਰੇ ਟਾਈਮ ਨਾਲ ਆ ਜਿਓ।
ਇਹਨੇ ਤਾਂ ਆਉਣਾ ਨਹੀਂਗਾ ਤੇ ਪੇਪਰ ਇਹਦਾ ਤਾਂ।
ਅੱਛਾ।
ਹੁਣ ਇਹਨਾਂ ਦਾ ਕੀ ਬਣੂ
ਗਾਇਸ ਮੈਨੂੰ ਹੁਣੀ ਹੁਣੀ ਪ੍ਰੀਤ ਨੇ ਦੱਸਿਆ ਵਾ। ਮੈਨੂੰ ਨਹੀਂ ਪਤਾਗਾ
ਹੁਣ ਇਹਨਾਂ ਦਾ ਕੀ ਬਣੂ ਕੀ ਬਣੂ
ਓਏ ਓਏ ਇਹਨਾਂ ਨੇ ਲੁਕੋਇਆ ਇਹਨਾਂ ਨੇ ਲੁਕੋਇਆ ਨਾ ਇਹਨਾਂ
ਆਹ ਦੇਖ ਲਾ।
ਲੈ
ਆਹ ਦੇਖੀ ਸਾਡਾ ਝੂਠਾ ਨਾ। ਭਰਾਵਾ।
ਤੁਹਾਨੂੰ ਬਾਏ ਕਰਦੇ ਮੈਨੂੰ ਦੱਸਦੀ ਸੀ ਦੀਦੀ ਨੂੰ।
ਕੀ ਆ ਕੀ ਆ ਨਹੀਂ ਸਨੀ ਕੀ ਆ ਕੀ ਆ?
ਕੋਠੇ ਤੇ ਆ ਭਾਬੀ ਨੇ ਛਪਾਇਆ।
ਮੈਂ ਨਹੀਂ ਛੁਪਾਇਆਗਾ। ਹਾਏ ਦੇਖੀ। ਇਹਨੂੰ ਪਤਾ ਇਹਨੂੰ ਗਾਇਸ ਇਹਨੂੰ ਪਤਾ।
ਓਏ ਆਏ ਤੇਰੀ ਬੱਬੂ ਮੈਨੂੰ ਤਾਂ ਉੱਪਰ ਵੀ ਡਰ ਲੱਗਦਾ।
ਉੱਪਰ ਵੀ ਡਰ ਲੱਗਦਾ।
ਕਿੰਨੂ
ਇੱਥੇ ਦੇਖ ਇੱਥੇ ਹੁਣ। ਇੱਥੇ ਵੀ ਨਹੀਂ ਹੈਗਾ।
ਉਹ ਨਹੀਂ ਯਾਰ ਉੱਪਰ ਨਹੀਂ ਸਨੀ ਵੀਰੇ ਝੂਠ ਮਾਰਦਾ ਵਾ।
ਉਹ ਸਾਰੇ ਅੱਧੇ ਤੇ ਸਾਈਕਲ ਲੈ ਕੇ ਕਿਵੇਂ ਆਣਾ?
ਆਹੋ ਇਹ ਚਾੜ ਲੂ ਮਨਿੰਦਰ ਗਾ ਸਾਈਕਲ।
ਓਏ ਇੱਥੇ ਵੀ ਨਹੀਂ ਹੈਗਾ ਉਹ ਦੇਖੋ ਉਹ ਪਿੱਛੇ ਲੁਕਾਇਆ ਮੈਨੂੰ ਨਹੀਂ ਪਤਾ ਮੈਨੂੰ
ਕਿੱਥੇ ਕਿੱਥੇ ਲੁਕੋਇਆ ਕਿੱਥੇ ਆ ਕਿੱਥੇ ਆ? ਮੈਨੂੰ ਵੀ ਦਿਖਾਓ।
ਨਹੀਂ।
ਮੈਨੂੰ ਕਹਿ
ਗੰਦੇ ਜਵਾਕ ਲੱਭ ਗਿਆ ਏ।
ਇਹਦੇ ਹੱਸਣ ਦਾ ਪਤਾ ਲੱਗ ਗਿਆ ਸੀਗਾ
ਮੇਰਾ ਮੇਰਾ ਨੀ ਮੈਂ ਨਹੀਂ ਭਰਾਵਾ ਤੇ ਕਹਿੰਦੀ ਤੇਰੀ ਮੰਮੀ ਤਾਂ ਦੱਸੇ ਬਿਨਾਂ ਰਹਿ ਹੀ ਨਹੀਂ ਗਿਆ। ਉਹਨੇ ਰਿਐਕਸ਼ਨ ਦੇ ਕੇ ਮੈਂ ਕਿਹਾ ਚੱਲ ਦੱਸ ਦਿੰਦੀ ਇਹਨਾਂ ਹਾਂ ਸਨੀ ਵੀਰੇ ਨੇ ਸਨੀ ਵੀਰੇ ਨੇ ਦੱਸਤਾ ਹੁਣ ਇਹਨਾਂ ਨੂੰ ਪਤਾ ਨਹੀਂ
ਮੈਂ ਨਹੀਂ ਦੱਸਿਆਗਾ। ਹਾਂ ਸੱਚੀ ਮੈਂ ਮੈਂ ਬਹੁਤ ਘਬਰਾ ਗਈ ਸੀਗੀ। ਮੈਂ ਕਿਹਾ ਸੱਚੀ ਸਾਈਕਲ ਗੁੰਮ ਗਿਆ। ਮੈਨੂੰ ਇਹਨੇ ਦੱਸਿਆ ਵਾ
ਚੱਲ ਇੱਥੇ ਰਹਿਣ ਦੇ ਫਿਰ
ਇੱਥੇ ਰਹਿੰਦੇ
ਓਏ ਭਰਾਵਾ ਤੂੰ ਸਾਡਾ ਏਸੀ ਨਾ ਭੰਨਦੀ।
ਚਲੋ ਚਲੀ ਬਾਬਾ ਮੈਨੂੰ ਛੱਡ ਕੇ ਆ ਜਾ
ਮਨਿੰਦਰ ਥੱਲੇ ਲੈ ਆ।
ਕੀ
ਇਹਨੂੰ ਚੜਾਉਣਾ ਹੁੰਦਾ ਮਸਾ ਚੜਾਇਆ ਵਿਚਾਰੇ ਨੇ ਮਸਾ ਹੀ ਕਿਤੇ।
ਆਹੋ ਮਸਾ ਚੜਾਇਆ ਮੈਂ ਬਹੁਤ ਔਖਾ।
ਚਲ ਆ ਜਾ
ਇਹਨੇ ਕੱਲੇ ਨੇ ਚੜਾਇਆ?
ਹਾਂ ਜਦੋਂ ਅਸੀਂ ਪਤੀਲਾ ਲੈਣ ਆਏ ਆ।
ਅੱਛਾ ਹੈ।
ਮੇਰਾ ਫੋਨ ਦੇ ਦੋ।
ਜੀ ਚਲੋ ਵੀਡੀਓ ਵੀਡੀਓ
ਲੈ ਫੜ।
ਵੀਡੀਓ ਅੱਧੀਆਂ ਰਹਿ ਗਈਆਂ ਦੀਦੀ।
ਗਾਇਜ਼ ਮੇਰਾ ਨਾ ਸਾਈਕਲ ਗੁੰਮ ਗਿਆ ਸੀਗਾ ਤੇ ਮੈਂ ਪੂਰਾ ਰੋਣ ਲੱਗ ਗਿਆ ਸੀ ਕਿਉਂਕਿ ਮੇਰੀ ਮੰਮੀ ਨੇ ਮੈਨੂੰ ਬਾਹਰ ਕੱਢ ਦੇਣਾ ਸੀ ਤੇ ਬਾਹਰ ਕੱਢ ਕੇ ਮੈਂ ਸਟੇਸ਼ਨ ਤੇ ਸੌਣਾ ਸੀ।
ਇਹ ਤਾਂ ਕਹਿੰਦਾ ਸੀ ਦੋ
ਫੇਰ ਜਦੋਂ ਮੰਮੀ ਨੇ ਮਾਰਨੀ ਸੀ ਚਪੇੜ ਤੂੰ ਕੀ ਕਰਨਾ ਸੀ? ਹੁਣ ਤਾਂ ਆਵਾਜ਼ ਵੀ ਨਹੀਂ ਨਿਕਲਦੀ ਵਿਚਾਰਾ ਘਬਰਾਇਆ ਪਿਆ। ਤੇ ਚਲੋ ਠੀਕ ਹੈ ਗਾਇਜ਼ ਹੁਣ ਹੋ ਗਿਆ ਵਾ। ਸਾਡਾ prank ਡਨ ਹੋ ਗਿਆ। ਥੋੜਾ ਜਿਹਾ ਅਸੀਂ ਘਬਰਾ ਤਾਂ ਮੈਂ ਵੀ ਗਈ ਸੀ ਪਰ ਹੁਣ ਠੀਕ ਆ। ਮੈਨੂੰ ਪਤਾ ਲੱਗ ਗਿਆ ਸੀ। ਤੇ ਚਲੋ ਠੀਕ ਹੈ ਗਾਇਜ਼ ਮਿਲਦੇ ਆ ਨੈਕਸਟ prank ਤੇ।
Sandhu ਸਾਹਿਬ ਮੇਰੀ ਗੱਲ ਸੁਣ।